ਇਸ ਤਾਂ ਕੀ ਹੋਈ ਜਾਂਦਾ, ਨਾ ਚੱਕਰ ਆਈ ਜਾਂਦਾ ਜਾਂ ਕਾਲਜਾ ਘਿਰੀ ਜਾਂਦਾ, ਹੋਰ ਹੀ ਹੋਈ ਜਾਂਦਾ।
ਤੇ ਡਾਕਟਰ ਨੇ
ਪਤਾ ਨੀ ਕੀ ਹੋਈ ਜਾਂਦਾ।
ਇਹ ਕੀ ਕਰੀ ਜਾਂਦੀ, ਕੀ ਗੱਲ ਹੋ ਗਈ? ਮੈਂ ਪੁੱਛਾਂ ਤਾਂ ਸਹੀ, ਤਿੰਨ ਚਾਰ ਕੁੜੇ ਤਾਂ ਪਹਿਲਾਂ ਜੰਮੀ ਬੈਠੇ, ਕਿਤੇ ਹੋਰ ਨਾ ਕੋਈ ਸਿਆਪਾ ਖੜਾ ਕਰੀ ਬੈਠੀ ਹੋਵੇ। ਹੈਂ, ਚੱਲ ਕੋਈ ਨਹੀਂ, ਦੱਸੂਗੀ ਆਪੇ ਆ ਕੇ। ਹੈਂ, ਕੀ ਹੋ ਗਿਆ ਭੈਣੇ ਤੈਨੂੰ?
ਮੰਮੀ, ਪਤਾ ਨਹੀਂ, ਨਾ ਤਾਂ ਮੇਰਾ ਕਾਲਜਾ ਜਿਹਾ ਘਿਰੀ ਜਾਂਦਾ ਤੇ ਨਾ ਇਹ ਚੱਕਰ ਜਿਹੇ ਆਈ ਜਾਂਦੇ ਆ।
ਹਾਂ, ਕਿਤੇ ਹੋਰ ਤਾਂ ਨਹੀਂ ਕੁਛ ਕਰੀ ਬੈਠੀ?
ਪਤਾ ਨਹੀਂ ਮੰਮੀ ਕੀ ਹੋਈ ਜਾਂਦਾ ਵਾ।
ਚੱਲ ਫਿਰ ਆਪਾਂ ਡਾਕਟਰ ਦੇ ਕੋਲ ਦਿਖਾ ਆਉਣੇ ਆ।
ਚਲ ਦਿਖਾ ਆਉਂਦੇ ਹਾਂ ਫਿਰ।
ਚੱਲ ਜਾਂਦੇ ਆ ਫਿਰ ਅੱਜ।
ਉਹ ਚੱਕਰ
ਸਿਆਣੀ ਆ ਡਾਕਟਰ ਨਹੀਂ, ਆਪਾਂ ਉਹਦੇ ਕੋਲੇ ਜਾ ਆਉਣੀ ਆ, ਅੱਜ ਆ ਗਈ ਹੋਊ ਹਸਪਤਾਲ 'ਚ ਉਹ।
ਨਾਲ ਜੀ ਕੱਚਾ ਕੱਚਾ ਜਿਹਾ ਹੋਈ ਜਾਂਦਾ ਮੇਰਾ।
ਹਾਂ, ਉਹ ਰਾਏ ਦੇ ਦੂਗੀ। ਹਾਂ, ਪਹਿਲਾਂ ਤਿੰਨ ਕੁੜੇ ਤਾਂ ਪਹਿਲਾਂ ਹੀ ਆ, ਕਿਤੇ ਹੋਰ ਉਹੀ ਗੱਲ ਹੈ ਹੋ ਹੋਊਗਾ।
ਚਲ ਆ ਜਾ।
ਹੈ ਤੂੰ ਉਹ ਵੀ ਦੱਸ ਦਿੰਦੀ, ਉਦੋਂ ਵੀ ਤੂੰ ਨਹੀਂ ਦੱਸਿਆਗਾ। ਹੈ
ਬਸ ਹੁਣ ਮੈਂ ਕਿਹਾ ਚੱਲ ਊਂ ਹੁੰਦਾ ਕੋਈ ਖਾਧੇ ਪੀਤੇ ਨਾਲ ਹੋ ਜਾਂਦਾ, ਮੈਂ ਤਾਂ
ਹੋਰ ਚੱਲ ਆ ਜਾ, ਕੀ ਹਸਪਤਾਲ 'ਚ ਹੋਵੇ ਤਾਂ ਚੰਗਾ ਉਹ। ਹੋਰ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਓ ਜੀ।
ਹਾਂ, ਹੋਰ ਮੈਂ ਆਖਿਆ ਤੁਸੀਂ ਹਸਪਤਾਲ ਕੀ ਆ ਹਸਪਤਾਲ 'ਚ ਨਾ ਹੋ, ਅੱਜ ਹੈਗੇ ਸੀ?
ਸਤਿ ਸ੍ਰੀ ਅਕਾਲ। ਨਾ ਨਾ, ਹਸਪਤਾਲ ਚ ਸੀ ਜੀ, ਬਹਿ ਜਾਓ।
ਅੱਛਾ, ਬੈਠੇ।
ਹੋਰ
ਹੋਰ ਠੀਕ ਆ। ਮਾੜਾ ਜਿਹਾ ਜੀ ਵਹੁਟੀ ਦੇਖਣੀ ਸੀ ਆਪਣੀ, ਕੰਡਮ ਜੇ ਹੋਈ ਪਈ ਹੈ, ਕਹਿੰਦੀ ਜੀ ਜਾ ਕੱਚਾ ਹੋਈ ਜਾਂਦਾ, ਬਸ ਘਬਰਾਹਟ ਜਾਈ ਜਾਂਦਾ।
ਕਿਵੇਂ ਜੀ?
ਮੈਂ ਕਿਹਾ ਚੱਲ ਤੈਨੂੰ ਉਹ ਡਾਕਟਰ ਕੋਲੇ ਦਿਖਾ ਲਿਆਉਣੇ ਆਪਾਂ।
ਅੱਛਾ,
ਤੇ ਮਾੜਾ ਜਿਹਾ ਦੇਖਿਓ ਕੀ ਇਹ ਤੇਜ਼ਾਬ ਤਜੂਬ ਬਣ ਗਿਆ ਕਿ ਕਿਵੇਂ ਕੁਛ ਹੈਗਾ।
ਚੱਲ ਕੋਈ ਨਹੀਂ, ਦੇਖ ਲੈਂਦੇ। ਆ ਜਾਓ ਅੰਦਰ, ਆ ਜਾਓ।
ਹੋਰ
ਕੀ ਕਰਦਾ ਹੈ?
ਹਾਂ।
ਚੱਕਰ ਵੀ ਆਉਂਦੇ ਆ?
ਹਾਂਜੀ।
ਚੱਲ ਹੋ ਖੜੀ ਫਿਰ।
ਹੋਰ ਹਾਂਜੀ ਡਾਕਟਰ ਸਾਹਿਬ, ਕੀ ਪ੍ਰੋਬਲਮ ਸੀਗੀ?
ਕੁਛ ਨਹੀਂ ਜੀ, ਖੁਸ਼ਖਬਰੀ ਹੈ।
ਅੱਛਾ
ਹਾਂ, ਦਿਨ ਟਲੇ ਹੋਏ ਨਾ।
ਅੱਛਾ,
ਹਾਂ, ਖਾਣ ਪੀਣ ਦਾ ਧਿਆਨ ਰੱਖਿਓ, ਤਿੰਨ ਮਹੀਨੇ ਦਾ ਤੁਹਾਨੂੰ ਪੂਰੀ ਵਿਚਾਰ ਰੱਖਣਾ ਪਊਗਾ। ਹੈਂ।
ਕੋਈ ਨਹੀਂ ਜੀ, ਰੱਖ ਲਾਂਗੇ। ਹਾਂ
ਹਾਂ, ਦਵਾਈ ਲਿਖ ਦਿੰਦੀ ਹਾਂ ਮੈਂ, ਦਵਾਈ ਲੈ ਲਿਓ।
ਹਾਂ, ਕੋਈ ਨਹੀਂ, ਲਿਖ ਦਿਓ ਜੀ, ਦਵਾ ਦੇ ਲੈ ਆਵਾਂਗੇ ਦਵਾਈ ਤਾਂ।
ਹਲੋ, ਦਵਾਈ ਲਿਖਤੀ ਮੈਂ, ਦਵਾਈ ਲੈ ਲਿਓ, ਜੇ ਕੋਈ ਤਕਲੀਫ ਹੋਈ ਤਾਂ ਦੁਬਾਰਾ ਦਿਖਾ ਜਿਓ।
ਅੱਛਾ, ਦਿਖਾ ਦੇ, ਦਿਖਾ ਦੇਂਗੇ, ਕੋਈ ਨਹੀਂ, ਧੰਨਵਾਦ।
ਹਾਂ, ਠੀਕ ਹੈ। ਧਿਆਨ ਰੱਖਿਓ ਖਾਣ ਪੀਣ ਦਾ, ਤਿੰਨ ਮਹੀਨੇ ਦਾ ਪੂਰੀ ਬਚਤ ਰੱਖਣੀ ਹੈ।
ਠੀਕ ਹੈ ਜੀ, ਨਾ ਕੋਈ ਗੱਲ ਨਹੀਂ।
ਹਾਂ।
ਹੋਰ ਭੈਣੇ, ਮੈਨੂੰ ਤਾਂ ਸੋਚ ਲੱਗ ਗਈ ਆ, ਤਾਂ ਨਵਾਂ ਹੀ ਸਿਆਪਾ ਖੜਾ ਹੋ ਗਿਆ।
ਹੋਰ ਕੀ ਆ, ਤਿੰਨ ਦਾ ਧੀਆਂ ਦਾ ਤਾਂ ਲੱਲਾ, ਤਿੰਨ ਦਾ ਤਾਂ ਪਹਿਲਾਂ ਗਾ, ਆ ਇੱਕ ਹੋਰ ਹੋ ਗਿਆ ਤਿਆਰ। ਹੁਣ ਜੇ ਮੁੰਡਾ ਨਾ ਹੋਇਆ ਤਾਂ ਬਸ ਮੁੰਡੇ ਨੂੰ ਕਹਿ ਦੂੰ ਇਹਨੂੰ ਭਾਈ ਤਲਾਕ ਦੇ ਦੇ, ਇਹ ਤਿੰਨੇ ਚਾਰੇ ਕੁੜੀਆਂ ਲੈ ਜੋ, ਸਾਥੋਂ ਨਹੀਂ ਇੰਨਾ ਬੱਗ ਵਿਆਹੀ ਦਾ, ਸਾਡੇ ਤਾਂ ਹੱਥ ਬੰਨੇ ਇਹੋ ਜਿਹੀਆਂ ਤੋਂ। ਹਾਂ ਲੈ ਦੱਸ, ਇਹਨੂੰ ਕੁੜੇ ਸ਼ਰਮ ਨਹੀਂ ਆਉਂਦੀ? ਕੁੜੀਆਂ ਹੀ ਕੁੜੀਆਂ ਜੰਮੀ ਜਾਂਦੀਆਂ, ਕੁੜੀਆਂ ਹੀ ਕੁੜੀਆਂ ਜੰਮੀ ਜਾਂਦੀਆਂ। ਕਿਤੇ ਤਾਂ ਐਂ ਕਹਦੇ ਵੀ ਚੱਲ ਉਹੀ ਗੱਲ ਅਮ, ਪੋ- ਪੋਤੇ ਦਾ ਮੂੰਹ ਦੇਖ ਲਈਏ। ਨਾ ਭੈਣੇ, ਇਹਦੇ ਕਾਹਦਾ ਹੋਣਾ ਸੀਗਾ, ਸਾਡਾ ਤਾਂ ਦਿਮਾਗ ਖਰਾਬ ਹੋ ਗਿਆ, ਇੱਕ ਜਵਾਕ ਸੀ ਹੈਂ। ਉਹੀ ਗੱਲ, ਅੱਗੇ ਗੱਡਾਂ ਧੀਆਂ ਦਾ ਕਿਹਨੂੰ ਕਿਹਨੂੰ ਦੇਵਾਂਗੇ, ਛੱਡਾਂਗੇ, ਦਾਜ ਦੇਵਾਂਗੇ ਇੰਨਾ, ਕੀ ਕਰਾਂਗੇ ਹੈਂ। ਚੱਲ ਕੋਈ ਨਹੀਂ, ਆ ਜਾਣ ਦੇ, ਹੱਥ ਨੇ ਆ ਗਏ ਜਦੋਂ ਭਾਈ ਗੱਲ ਹੀ ਕਰਦੇ ਆ ਵੀ ਭਾਈ ਆਪਾਂ ਤਾਂ ਚੈੱਕਅਪ ਕਰਾਵਾਂਗੇ, ਜੇ ਕੁੜੀ ਹੋਏ ਆਪਾਂ ਤਾਂ ਰੱਖਦੇ ਨਹੀਂ। ਹਾਂ, ਰੱਖ ਕੇ ਕੀ ਕਰਾਂਗੇ, ਉਹੀ ਤਾਂ ਗੱਲ ਹੈ, ਇੰਨੀਆਂ ਦਾ ਕਿੱਥੋਂ ਵਿਆਹਾਂਗੇ, ਇੰਨੀ ਕਮਾਈ ਹੈ ਨਹੀਂ। ਚੱਲ ਕੋਈ ਨਹੀਂ, ਆ ਜਾਣ ਦੇ। ਹੋਰ ਭੈਣੇ, ਸਿਰ ਦੁਖਣ ਲੱਗ ਗਿਆ, ਕੀ ਕਰੀਏ ਸੱਚੀ। ਹੈਲੋ, ਹਾਂ ਭੈਣ, ਕਿਵੇਂ ਹੋ? ਠੀਕ ਹੋ? ਅੱਛਾ, ਤੇ ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਆਂਦੀ ਸੀ ਵੀ ਐਂ ਕਰਕੇ ਤਾਂ ਬਹੂ ਨੂੰ ਦਿਨ ਟੱਪ ਗਏ ਤੇ ਤੀਜਾ ਮਹੀਨਾ ਗਾ ਤੇ ਆਪਾਂ ਚੈੱਕ ਕਰਾਉਣਾ ਸੀਗਾ। ਤੇ ਫਿਰ ਮੈਂ ਆਖਿਆ ਵੀ ਹੁਣ ਪਹਿਲਾਂ ਤਿੰਨ ਧੀਆਂ ਹੈਗੀਆਂ ਤੇ ਹੁਣ ਤਾਂ ਵੀ ਐਂ ਆ ਵੀ ਪੋਤੇ ਦਾ ਮੂੰਹ ਦੇਖ ਲਈਏ ਹੈਂ। ਤੇ ਹੋਰ ਤੇ ਵੀ ਐਂ ਆਂਦੀ ਸੀ ਵੀ ਚੈੱਕ ਆ ਵੀ ਆਪਾਂ ਚੈੱਕ ਕਿੱਥੇ ਕਰਾਈਏ, ਵੀ ਜੇ ਕੋਈ ਤੁਹਾਡੀ ਨਿਗਾਹ 'ਚ ਹੈਗਾ ਤਾਂ। ਅੱਛਾ, ਉਹ ਡਾਕਟਰ ਨਹੀਂ, ਉਹਦੇ ਕੋਲੇ ਤਾਂ ਅਸੀਂ ਪਹਿਲਾਂ ਵੀ ਜਾ ਕੇ ਆਏ ਆ। ਚੱਲ ਉਹਨੂੰ ਤਾਂ ਪੁੱਛ ਲੈਂਦੇ ਹਾਂ, ਸਾਡਾ ਚੰਗਾ ਸਹਿਚਾਰ ਕੀ ਆ, ਦੱਸ ਹੀ ਦੇਵੇ। ਹਾਂ ਨਾ ਬਈ, ਐਤੀ ਤਾਂ ਮੈਂ ਪੋਤਾ ਹੀ ਚਾਹੀਦਾ, ਤਿੰਨ ਧੀਆਂ ਤਾਂ ਪਹਿਲਾਂ ਹੈਗੀਆਂ, ਘਰ ਦਾ ਵਾਰਸ ਚਾਹੀਦਾ ਘਰੇ। ਉਹੀ ਗੱਲ, ਧੀਆਂ ਕੁ ਕਿੰਨਾ ਕੁ ਚਿਰ ਆ, ਇਹ ਤਾਂ ਆਪਦੇ ਬਗਾਨੇ ਘਰੇ ਵਗ ਜਾਣਗੀਆਂ, ਆਪਦੇ ਘਰ ਨੂੰ ਤਾਂ ਤਾਲਾ ਹੀ ਲੱਗ ਜਾਂਦਾ ਮਗਰੋਂ। ਹਾਂ ਇਹ ਤਾਂ ਹੈ। ਨਾ ਨਾ, ਵੈਸੇ ਲੈ ਕੇ ਜਾਣੀ ਆ ਫਿਰ ਫਿਰ ਠੀਕ ਆ, ਚੰਗਾ, ਉਸੇ ਕੋਲ ਹੀ ਜਾਣੀ ਆ। ਚੰਗਾ, ਡਾਕਟਰ ਦੇ ਲੈ ਕੇ ਜਾਵਾਂ। ਸਿਮਰਨ ਆ ਜਾ, ਮਾੜਾ ਜਿਹਾ ਡਾਕਟਰ ਦੀ ਜਾ ਆਉਂਦੇ।
ਹਾਂ ਮੰਮੀ। ਕੀ ਮੰਮੀ, ਠੀਕ ਤਾਂ ਹੈਗੀ ਆ ਮੈਂ।
ਮਾੜਾ ਜਿਹਾ ਦਿਖਾ ਆਉਂਦੇ, ਤਿੰਨ ਮਹੀਨੇ ਹੋ ਗਏ ਉਹਨੂੰ, ਦਿਖਾ ਆਉਂਦੇ ਵੀ ਕਿਵੇਂ ਕੁਛ ਹੈਗਾ, ਵੀ ਠੀਕ ਠਾਕ ਆ, ਦਵਾਈ ਬੂਟੀ ਲਿਆਉਂਦੇ।
ਨਹੀਂ ਨਹੀਂ, ਮੈਂ ਠੀਕ ਤਾਂ ਹੈਗੀ, ਮੈਨੂੰ ਕਿਹੜਾ ਕੁਛ ਹੋਇਆ, ਹੁਣ ਤਾਂ ਠੀਕ ਆ ਮੈਂ।
ਨਾ ਚੱਲ ਆਏ ਤਾਂ ਕੀ ਹੁੰਦਾ ਸੀ, ਤੂੰ ਮੇਰੇ ਨਾਲ ਤਾਂ ਆ ਜਾ। ਕੋਈ ਨੀ, ਮੈਂ ਉਹਨੂੰ ਫੋਨ ਲਾ ਕੇ ਪੁੱਛਿਆ ਸੀ, ਉਹ ਕਹਿੰਦੀ ਮੈਂ ਹਸਪਤਾਲ 'ਚ ਹੀ ਆ।
ਚਲੋ ਕੋਈ ਨਹੀਂ, ਆਉਣੀ ਆ ਚੱਲ।
ਚੱਲ ਫਿਰ ਉਹਨੇ ਤੂੰ ਤਿਆਰ ਹੋ ਜਾ। ਹਾਂ, ਮੈਂ ਲੈ ਕੇ ਜਾਊਂਗੀ ਜ਼ਰੂਰ। ਹੈਂ, ਇਹਨੂੰ ਕੀ ਆਖਣਾ ਹੈ? ਹੂੰ, ਇਹ ਤਾਂ ਆਪਦੀ ਜਵਾਕੜੀ ਹੈਗੀ ਆ।
ਲੈ ਮੰਮੀ, ਮੈਨੂੰ ਤਾਂ ਲੱਗਦਾ ਇਹ ਅਬੋਰਸ਼ਨ ਕਰਾਊਗੀ। ਮੈਂ ਆਪਦੇ ਜਵਾਕ ਨੂੰ ਕੁਛ ਨਹੀਂ ਹੋਣ ਦਿੰਦੀ। ਇਹਨੂੰ ਆਏ ਵੀ ਤਿੰਨ ਤਿੰਨ ਕੁੜੀਆਂ ਨੇ ਪਹਿਲਾਂ, ਅਬੋਰਸ਼ਨ ਕਰਾ ਲਾ। ਐ ਨਹੀਂ ਸੋਚਦੀ। ਚਲੋ ਕੋਈ ਮੁੰਡਾ ਹੋਵੇ ਕੁੜੀ ਹੋਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਵਾਕ ਤਾਂ ਜਵਾਕ ਹੀ।
ਡਾਕਟਰ ਸਾਹਿਬ ਹੈਗੇ ਹੋ?
ਹਾਂਜੀ ਹਾਂਜੀ, ਆ ਜਾਓ।
ਆਏ ਜੀ, ਮਾੜਾ ਜਿਹਾ ਜੀ ਇੱਕ ਕੰਮ ਸੀ ਤੁਹਾਡੇ ਥਾਈਂ। ਚਲੋ, ਤਿੰਨ ਕੁ ਮਹੀਨੇ ਹੋ ਗਏ ਤੇ ਮਾੜਾ ਜਿਹਾ ਅਸੀਂ ਚੈੱਕ ਆਇਓ ਡਾਕਟਰ ਸਾਹਿਬ ਅੰਦਰ, ਮਾੜਾ ਜਿਹਾ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ ਜ਼ਰੂਰੀ।
ਚਲੋ।
ਵਹੁਟੀ ਨੂੰ ਤਾਂ ਤੀਜਾ ਮਹੀਨਾ ਸੀਗਾ, ਵੀ ਮਾੜਾ ਮੋਟਾ ਤੁਸੀਂ ਕੋਈ ਚੈੱਕਅਪ ਕਰ ਦਿੰਦੇ, ਆਪਾਂ ਦੇਖ ਲੈਂਦੇ ਵੀ ਤਿੰਨ ਧੀਆਂ ਤਾਂ ਪਹਿਲਾਂ ਗਈਆਂ ਜੀ ਸਾਡੇ, ਤੇ ਹੁਣ ਫੇਰ ਵੀ ਉਹੀ ਗੱਲ, ਕਿਤੇ ਕੁੜੀ ਹੋਵੇ, ਵੀ ਕੁੜੀ ਤਾਂ ਇਹ ਕਿ ਅਸੀਂ ਲੈਣੀ ਨਹੀਂ, ਅਸੀਂ ਤਾਂ ਜੀ ਮੁੰਡੇ ਦਾ ਮੂੰਹ ਬ- ਦੇਖਣ ਨੂੰ ਬਹੁਤ ਤਰਸੇ ਪਏ, ਮਿੰਟ ਨਾਲ ਹੀ ਕੋਈ ਪੈਸੇ ਟਕੇ ਦਾ ਹੋਇਆ ਤੁਹਾਡਾ।
ਆਦਰ ਮਾਣ ਜ਼ਰੂਰ ਕਰਨਾ, ਇਹੋ ਜਿਹੀ ਗੱਲ
ਤੁਸੀਂ ਉਹੀ ਗੱਲ ਔਰਤ ਹੋ ਕੇ ਔਰਤ ਦੀ ਵੈਰੀ ਬਣੇ ਬੈਠੇ ਹੋ।
ਨਹੀਂ ਜੀ। ਇਹਦੇ 'ਚ ਤਾਂ ਕੀ ਵੈਰੀ ਹੈ, ਧੀਆਂ 'ਚ ਤਾਂ ਫਰਕ ਕੋਈ ਨਹੀਂ।
ਧੀਆਂ 'ਚ ਕੀ ਫਰਕ ਹੈਗਾ?
ਅਸੀਂ ਇਹ ਮੰਨਦੇ ਹਾਂ ਜੀ ਤੁਹਾਡੀ ਗੱਲ, ਤੁਹਾਡੀ ਗੱਲ ਨਾਲ ਸਹਿਮਤ ਹਾਂ। ਗੱਲ ਕਰ ਅਸੀਂ ਪਹਿਲਾਂ ਕੀ ਕਰਕੇ, ਪਹਿਲਾਂ ਸਾਡੇ ਤਿੰਨ ਆ।
ਭਾਵੇਂ ਕਿੰਨੀਆਂ ਹੀ ਐ, ਤੇ ਉਹੀ ਗੱਲ ਧੀਆਂ ਤਾਂ ਪੁੱਤਾਂ ਨਾਲੋਂ ਅੱਗੇ ਐ।
ਹਾਂ।
ਧੀਆਂ ਪਤਾ ਕਿੱਡੇ ਕਿੱਡੇ ਅਫਸਰ ਲੱਗੀਆਂ ਫਿਰਦੀਆਂ ਨੇ। ਤੁਸੀਂ ਤਾਂ ਉਹੀ ਗੱਲ ਔਰਤ ਦੀ ਵੈਰੀ ਬਣੇ ਬੈਠੇ ਹੋ। ਹੈਂ, ਧੀ ਹੋਵੇ ਪੁੱਤ ਹੋਵੇ, ਇਹੋ ਜਿਹਾ ਕੰਮ ਨਹੀਂ ਅਸੀਂ ਕਰ ਸਕਦੇ। ਹੂੰ
ਨਹੀਂ ਜੀ, ਹੱਥ ਬੰਨ੍ਹ ਕੇ ਬੇਨਤੀ ਸੀ ਵੀ ਮਾੜਾ ਮੋਟਾ ਚੱਲ ਸਾਡਾ।
ਮੈਂ ਤੇਰੀ ਨੂੰਹ ਦੇ ਸਾਹਮਣੇ ਗੱਲ ਕਰਦੀ ਹਾਂ, ਆ ਜਾਓ ਉੱਥੇ।
ਨਹੀਂ ਜੀ, ਚੱਲ ਮੈਂ ਤਾਂ ਤੁਹਾਡੇ ਕੋਲ ਪਰਦੇ ਨਾਲ ਹੀ ਕਰਦੀ ਸੀ ਗੱਲ।
ਨਹੀਂ ਨਹੀਂ, ਆ ਜਾਓ ਤੁਸੀਂ ਉੱਥੇ ਗੱਲ ਕਰਦੀ ਹਾਂ ਮੈਂ।
ਅੱਛਾ।
ਹਾਂ ਨਾ, ਤੂੰ ਵੀ ਔਰਤ ਹੈ, ਜੇ ਤੇਰੀ ਮਾਂ ਤੈਨੂੰ ਮਾਰ ਦਿੰਦੀ ਤੁਸੀਂ ਅੱਜ ਇੱਥੇ ਹੁੰਦੇ?
ਚੱਲ।
ਮਾਂ ਨੇ ਜ਼ਿੰਦਗੀ ਦਿੱਤੀ ਹੈ, ਤੁਸੀਂ ਕੌਣ ਹੋਣ ਵਾਲੇ ਹੈ? ਤੁਸੀਂ ਤਾਂ ਉੱਥੇ ਹੀ ਤੁਰੇ ਫਿਰਦੇ ਹੋ, ਦੁਨੀਆ ਚੰਦ ਤੇ ਪਹੁੰਚ ਗਈ। ਕੁੜੀਆਂ ਮੁੰਡਿਆਂ 'ਚ ਫਰਕ ਨਹੀਂ ਰੱਖੀਦਾ ਹੁੰਦਾ। ਕੁੜੀਆਂ ਤਾਂ ਏਡੇ ਏਡੇ ਅਫਸਰ ਲੱਗ ਗਏ, ਮੁੰਡੇ ਉਹੀ ਗੱਲ ਨਸ਼ੇ ਕਰੀ ਜਾਂਦੇ ਨੇ। ਹੈ, ਤੁਸੀਂ ਫੇਰ ਵੀ ਕੁੜੀ ਮੁੰਡੇ 'ਚ ਫਰਕ ਸਮਝਦੇ ਹੋ। ਫਰਕ ਨਹੀਂ ਕਰਨਾ ਚਾਹੀਦਾ। ਕੁੜੀ ਹੈ ਭਾਵੇਂ ਮੁੰਡਾ, ਇਹਦੀ ਜ਼ਿੰਦਗੀ ਕੌਣ ਵਾਲੇ ਤੁਸੀਂ ਕੌਣ ਹੁੰਦੇ ਹੋ? ਹੈ, ਤੇ ਕੁੜੀਆਂ ਪਤਾ ਤੇ ਪੁੱਤਾਂ ਦਾ ਧੀਆਂ ਮਾਵਾਂ ਦਾ ਕਿੰਨਾ ਕਰਦੀਆਂ ਨੇਗੀਆਂ। ਮੁੰਡੇ ਨਹੀਂ ਇੰਨਾ ਕਰਦੇ ਜਿੰਨੇ ਧੀਆਂ ਕਰਦੀਆਂ ਨੇ। ਧੀਆਂ ਪੜ੍ਹ ਲਿਖ ਕੇ ਬਹੁਤ ਗਾਹਾਂ ਤੁਰ ਪਈਆਂ,
ਹਾਂਜੀ, ਇਹ ਤਾਂ ਹੈਗਾ, ਸਾਥੋਂ ਗਲਤੀ ਹੋ।
ਮੁੰਡੇ ਨਸ਼ਿਆਂ 'ਚ ਵੜ ਗਏ ਕੋਈ ਉਹ ਫੇਰ ਇਹ ਲੋਕਾਂ ਵਾਸਤੇ ਨਾ ਇੱਥੇ ਕੋਈ ਥਾਂ ਨਹੀਂ ਹੈਗੀ।
ਨਹੀਂ ਜੀ, ਕੋਈ
ਤੁਸੀਂ ਜਾਓ ਆਪਦਾ। ਹੈ
ਨਹੀਂ ਜੀ, ਕੋਈ ਨਹੀਂ, ਗਲਤੀ ਹੋ ਗਈ ਸਾਥੋਂ।
ਨਹੀਂ, ਤੁਸੀਂ ਜਾਓ ਆਪਦਾ।
ਹਾਂ, ਧੰਨਵਾਦ।
ਉਹੀ ਗੱਲ, ਇਹੋ ਜਿਹੇ ਲੋਕਾਂ ਵਾਸਤੇ ਸਾਡੇ ਕੋਲੇ ਥਾਂ ਹੈ ਨਹੀਂ ਗੀ।
ਨਹੀਂ ਜੀ, ਗਲਤੀ ਹੋ ਗਈ, ਕੋਈ ਗੱਲ ਨਹੀਂ, ਜਾਓ ਤੁਸੀਂ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਮੇਰੀ ਨਾਲ ਤੁਸੀਂ ਮਦਦ ਕਰੀ।
ਚਲ ਕੋਈ ਨਹੀਂ ਬੇਟਾ, ਧੀਆਂ ਪੁੱਤਾਂ 'ਚ ਫਰਕ ਨਹੀਂ ਸਮਝਦੇ ਹੁੰਦੇ। ਤੂੰ ਬਹੁਤ ਬਹਾਦਰ ਹੈ, ਤੂੰ ਬਹਾਦਰੀ ਦਿਖਾਈ, ਠੀਕ ਹੈ, ਸ਼ਾਬਾਸ਼ੀ।
ਠੀਕ।
ਧੀ ਹੈ ਭਾਵੇਂ ਪੁੱਤ ਹੈ, ਫਰਕ ਨਹੀਂ ਸਮਝਦੇ ਹੁੰਦੇ। ਧੀਆਂ ਤਾਂ ਬਹੁਤ ਅੱਗੇ ਵਧ ਗਈਆਂ, ਪੁੱਤ ਤਾਂ ਨਸ਼ਿਆਂ 'ਚ ਪੈ ਗਏ। ਪੁੱਤ ਕਿਹੜਾ ਉਹੀ ਗੱਲ ਵੀ ਮਾਂ ਪਿਓ ਨੂੰ ਰੋਟੀ ਦਿੰਦੇ ਨੇ।
ਹਾਂਜੀ ਹਾਂਜੀ
ਬਹੁਤ ਗਲਤ ਕਰੀ ਜਾਂਦੇ ਨੇ ਪੁੱਤ ਤਾਂ। ਧੀਆਂ ਤਾਂ ਬਹੁਤ ਅੱਗੇ ਵਧ ਗਈਆਂ।
ਜੀ, ਜਿਹੜੀ ਤੁਸੀਂ ਮੇਰੀ ਮਦਦ ਕਰੀ, ਨਾਲ ਤੁਸੀਂ ਸਮਝਾਇਆ ਇਹਨਾਂ ਨੂੰ।
ਠੀਕ ਹੈ, ਠੀਕ ਹੈ ਬੇਟਾ, ਕੋਈ ਗੱਲ ਨਹੀਂ, ਫਿਕਰ ਨਾ ਕਰੀ।
ਠੀਕ ਹੈ,
ਧੀਆਂ ਪੁੱਤਾਂ 'ਚ ਫਰਕ ਨਹੀਂ ਸਮਝਣਾ ਚਾਹੀਦਾ।
ਠੀਕ ਹੈ ਜੀ।
ਹੋਰ ਸਿਮਰ, ਹੋਰ ਭਾਈ, ਮੇਥੋਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ ਸੀ, ਚੱਲ ਤੂੰ ਮੈਨੂੰ ਮਾਫ ਕਰ ਦੇ। ਕੋਈ ਗੱਲ ਨਹੀਂ, ਧੀ ਹੋਵੇ ਪੁੱਤ ਹੋਵੇ, ਆਪਾਂ ਇੱਕ ਸਮਾਨ ਸਮਝਾਂਗੇ, ਇਹੋ ਜੀ ਕੋਈ ਗੱਲ ਨਹੀਂ, ਤੇ ਤੂੰ ਮੈਨੂੰ ਮਾਫ ਕਰ ਦੇ, ਤੂੰ ਵੀ ਮੇਰੀ ਧੀ ਆ।
ਮੰਮੀ, ਮੈਂ ਤਾਂ ਮੈਂ ਤਾਂ ਕੌਣ ਹੁੰਦੀ ਤੁਹਾਨੂੰ ਮਾਫ ਕਰਨ ਵਾਲੀ?
ਹੈਂ? ਨਾ ਕੋਈ ਮੇਥੋਂ ਗਲਤੀ ਹੋ ਗਈ, ਚੱਲ ਕੋਈ ਗੱਲ ਨਹੀਂ। ਜਿੱਥੇ ਆਪਾਂ ਤੇਰੇ ਨਾਲ ਜੇ ਪੁੱਤ ਹੋਇਆ ਤਾਂ ਵੀ ਕੋਈ ਗੱਲ ਨਹੀਂ, ਜੇ ਧੀ ਹੋਈ ਤਾਂ ਵੀ ਆਪਾਂ ਵਧੀਆ ਪੜ੍ਹਾਵਾਂਗੇ ਲਿਖਾਵਾਂਗੇ, ਚੰਗੀ ਨੌਕਰੀ ਤੇ ਲਾਵਾਂਗੇ। ਇਹੋ ਜਿਹੀ ਗੱਲ ਨਹੀਂ। ਡਾਕਟਰ ਬਹੁਤ ਸਿਆਣੀ ਸੀ ਜਿਹਨੇ ਆਪਾਂ ਨੂੰ ਮੱਤ ਦੇਤੀ, ਆਪਾਂ ਉਹਦਾ ਵੀ ਧੰਨਵਾਦ ਕਰਦੇ ਹਾਂ। ਹੈਂ, ਜੇ ਕੋਈ ਹੋਰ ਹੁੰਦਾ ਨਾਲੇ ਤਾਂ ਆਪਾਂ ਨੂੰ ਅੰਦਰ ਕਰਾ ਦਿੰਦਾ ਅਗਲਾ, ਚੁਗਲੀ ਕਰਦਾ। ਹੈਂ, ਬਹੁਤ ਆਪਾਂ ਤਾਂ ਡਾਕਟਰਨੀ ਦੇ ਵੀ ਧੰਨਵਾਦ ਆ। ਕੋਈ ਗੱਲ ਨਹੀਂ ਪੁੱਤ, ਪੈ ਜਾ, ਦਵਾਈ ਬੂਟੀ ਲੈ ਲਾ ਆਪਦੇ, ਪੈ ਜਾ।
ਤੁਸੀਂ ਮੰਮੀ ਬਹੁਤ ਪਿੱਛੇ ਫਿਰਦੇ ਹੋ, ਅੱਜ ਕੱਲ੍ਹ ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ ਹੈਗਾ।
ਹਾਂ, ਇਹ ਤਾਂ ਪਤਾ, ਅਸੀਂ ਤਾਂ ਪੇਂਡੂ ਆ ਪਹਿਲਾਂ ਵਾਲੇ ਹੈ, ਅਸੀਂ ਤਾਂ ਐ ਹੁੰਦਾ ਵੀ ਵਾਰਸ ਹੋਵੇ, ਵਾਰਸ ਹੋਵੇ, ਵਾਰਸ ਤਾਂ ਫਿਰ ਹੁਣ ਉਹਦੇ ਸ- ਬ- ਡਾਕਟਰਨੀ ਦੇ ਦੱਸੇ ਤੋਂ ਗੱਲ ਜ਼ਿਆਦਾ ਆ ਗਈ ਨਾ ਵੀ ਅੱਜ ਕੱਲ ਮੁੰਡੇ ਕੀ ਆ, ਮੁੰਡੇ ਦਾ ਸੌ ਸੌ ਨਸ਼ਾ ਕਰਦੇ ਆ। ਉਹਦੇ ਸਮਝਣ ਉਹਦੀ ਗੱਲ ਮੇਰੇ ਦਿਮਾਗ 'ਚ ਪੈ ਗਈ, ਤਾਂ ਕਰਕੇ ਮੈਂ ਤੇਥੋਂ ਗਲਤੀ ਮੰਨਦੀ ਆ ਵੀ ਕੋਈ ਗੱਲ ਨਹੀਂ, ਮੇਥੋਂ ਗਲਤੀ ਹੋ ਗਈ, ਤੂੰ ਮੈਨੂੰ ਮਾਫ।
ਚਲੋ ਕੋਈ ਨਾ ਮੰਮੀ।
ਚੰਗਾ ਫਿਰ ਪੈ ਜਾ ਤੂੰ।